ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਨਾ ਵੀਰੋ ਸਾਡੇ ਇੱਕ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਸਰਕਾਰੀ ਹਸਪੀਟਲ ਦੇ ਵਿੱਚ ਗਾਹਾਂ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨਾ ਲੇਡੀਜ਼ ਕੋਲੇ ਬੇਟੀ ਹੋਈ, ਗੁੜੀਆ, ਤੇ ਉੱਥੇ ਮੰਨ ਲਓ ਵੀ ਚਾਹ ਤੇ ਰੋਟੀ ਲੈ ਕੇ ਜਾਣ ਦਾ ਮੌਕਾ ਮਿਲਿਆ ਗਰੀਬ ਨੂੰ। ਗਾਹਾਂ ਫੋਨ ਆਇਆ ਰਿਸ਼ਤੇਦਾਰੀ ਚੋਂ ਵੀ ਐਂ ਕਰਕੇ ਤੁਹਾਡੇ, ਮੈਂ ਕਿਹਾ ਜੀ ਨੇੜੇ ਆ, ਚਲੋ। ਉਹ ਬਈ ਨਾ ਮਾਂ ਦੇ ਮਤਲਬ ਕਿ ਜਿਹੜੀ ਉਹ ਗੁੜੀਆ ਕੋਲੇ ਬੱਚਾ ਹੋਇਆ ਸੀਗਾ, ਉਹਦੇ ਦੋ ਕੁੜੀਆਂ ਪਹਿਲਾਂ ਸੀ ਤੇ ਤੀਜੀ ਗੁੜੀਆ ਨੇ ਜਨਮ ਲਿਆ ਵੀਰੇ। ਤਾਂ ਜਿੰਨੀਆਂ ਕਿ ਮੰਨ ਲਓ ਉੱਥੇ ਮਾਵਾਂ ਭੈਣਾਂ ਹੋਰ ਰਿਸ਼ਤੇਦਾਰ ਬੈਠੇ ਸੀ ਹਨਾ, ਤਾਂ ਮੈਂ ਵੀ ਪਹੁੰਚ ਗਿਆ, ਨਾਲ ਮੇਰੇ ਬੱਚੇ, ਪਰਿਵਾਰ ਮੇਰਾ। ਉੱਥੇ ਇੱਕ ਨਾ ਚੀਜ਼ ਦੇਖੀ, ਮਤਲਬ ਵੀ ਲੇਡੀਜ਼ ਜਿਹੜੀਆਂ ਉਹਦਾ ਪਤਾ ਲੈਣ ਆਈਆਂ ਸੀ ਜਾਂ ਬੇਬੇ ਵੱਡੀਆਂ ਸਿਆਣੀਆਂ ਬਜ਼ੁਰਗ ਮਾਈਆਂ ਬੈਠੀਆਂ ਸੀ ਹਨਾ, ਉੱਥੇ ਨਾ ਇੱਕ ਗੱਲ ਮਿਲੀ ਬਾਈ ਸਿੱਖਣ ਨੂੰ ਯਾਰ। ਉਹ ਜੇ ਮੈਨੂੰ ਤਾਂ ਉਹ ਮਤਲਬ ਕਿ ਬਹੁਤ ਜ਼ਿਆਦਾ ਫੀਲ ਹੋਈ, ਤੇ ਹੋ ਸਕਦਾ ਵੀ ਉਹ ਮਾਂ ਦੇ ਤੇ ਕੀ ਬੀਤੀ ਹੋਊ ਯਾਰ ਹਨਾ, ਵੀ ਜਿਹਨੇ ਉਹ ਬੱਚੇ ਨੂੰ ਜਨਮ ਦਿੱਤਾ, ਗੁੜੀਆ ਨੂੰ। ਜਦੋਂ ਬਾਈ ਅਸੀਂ ਗਏ ਨਾ, ਉਹ ਬੱਚੇ ਨੇ ਤੜਕੇ ਮੰਨ ਲਓ ਸਵੇਰੇ 4 ਕੁ ਵਜੇ ਜਨਮ ਲਿਆ ਸੀ ਗੁੜੀਆ ਨੇ। ਤਾਂ ਚਾਹ ਪਾਣੀ ਫੜਾ ਕੇ ਜਦੋਂ ਪੀਣ ਲੱਗੇ ਤੇ ਅਸੀਂ ਬਹਿ ਕੇ ਗੱਲਾਂ ਬਾਤਾਂ ਕਰਨ ਲੱਗੇ ਵੀ ਐਂ ਹੁੰਦਾ ਹੀ ਆ ਜਿਵੇਂ ਹਨਾ ਰਿਸ਼ਤੇਦਾਰੀਆਂ ਨੂੰ ਆਪਾਂ ਪੁੱਛਦੇ ਹੁੰਦੇ ਆ ਵੀ ਹੋਰ ਘਰੇ ਬੱਚੇ ਕਿਵੇਂ ਆ ਜੀ, ਹੋਰ ਕੀ ਗੱਲਬਾਤ ਹਨਾ, ਬਾਈ ਵਰਗੇ ਕੀ ਕਰਦੇ। ਇਹ ਚੀਜ਼ਾਂ ਹੁੰਦੀਆਂ ਭਰਾ ਜੀ ਹਨਾ, ਤੁਸੀਂ ਸਭ ਸਿਆਣੇ ਹੋ, ਇਹ ਚੀਜ਼ਾਂ ਹੁੰਦੀਆਂ, ਆਪਾਂ ਨੂੰ ਮਤਲਬ ਕਰਨਾ ਪੈਂਦਾ ਇੰਨਾ ਕੁ ਰਿਸ਼ਤੇਦਾਰ ਹਨਾ। ਤਾਂ ਉੱਥੇ ਨਾ ਬਾਈ ਇੱਕ ਮੈਨੂੰ ਲੱਗਦਾ ਵੀ 40-45 ਸਾਲ ਦੀ ਹੋਣੀ ਆ ਲੇਡੀਜ਼ ਉਹ। ਤਾਂ ਜਦੋਂ ਉਹ ਆਈ, ਉਹਨੇ ਬੁਲਾਇਆ ਉਹ ਗੁੜੀਆ ਨੂੰ, ਮੈਨੂੰ ਨਹੀਂ ਪਤਾ ਉਹ ਰਿਸ਼ਤੇ 'ਚ ਕੀ ਲੱਗਦੀ ਸੀ ਉਹਦੀ ਭੈਣ ਦੀ। ਤਾਂ ਉਹ ਨਾ ਜਿਹੜੀ ਭੈਣ ਦੀ ਡਿਲੀਵਰੀ ਹੋਈ ਸੀ, ਉਹਦੇ ਮੰਨ ਲਓ ਬਾਈ 17 ਟਾਂਕੇ ਲੱਗ ਕੇ ਬੱਚਾ ਹੋਇਆ ਸੀ, ਵੱਡਾ ਆਪਰੇਸ਼ਨ ਕਹਿ ਦਿੰਦੇ ਆ ਪੰਜਾਬੀ 'ਚ। ਤਾਂ ਜਦੋਂ ਉਹਨੇ ਬੱਚਾ ਮੰਨ ਲਓ ਗੁੜੀਆ ਨੂੰ ਚੱਕਿਆ, ਮੂੰਹ ਚੁੰਮਿਆ, ਉਹ ਭੈਣ ਦਾ ਸਿਰ ਪਲੂਸਿਆ ਤੇ ਉਹ ਕਹਿੰਦੀ ਨੇ ਇੱਕ ਪੱਥਰ ਹੋਰ ਜੰਮ ਸਿੱਟਿਆ, ਉਹਦੀ ਲੈਂਗੁਏਜ ਸੀ ਇਹ। ਤਾਂ ਨਾਲੇ ਤਾਂ ਇਹ ਕਹਿਤਾ, ਨਾਲੇ ਉਹ ਹੱਸ ਪਈ ਬਾਈ। ਮੈਂ ਕੋਲੇ ਬੈਠਾ ਸੀ ਤੇ ਮੈਨੂੰ ਨਾ ਚਾਹ ਪੀਂਦੇ ਨੂੰ ਐਂ ਲੱਗੇ ਯਾਰ ਵੀ ਬੜਾ ਅਜੀਬ ਆ ਯਾਰ ਹਨਾ, ਵੀ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਆ ਸਭ ਤੋਂ ਵੱਡੀ। ਪੱਥਰ ਜੰਮ ਸੁੱਟਿਆ ਕਹਿੰਦੀ, ਉਹਦੀ ਮਤਲਬ ਕਿ ਬੋਲੀ ਸੀ ਇਹ ਮਾਤਾ ਦੀ। ਤਾਂ ਪਲੱਸ ਪੁਆਇੰਟ ਕੀ ਬਣਿਆ? ਕਹਿੰਦੀ ਚੱਲ ਕੋਈ ਨਾ, ਇੱਕ ਚਾਂਸ ਤੁਸੀਂ ਹੋਰ ਲੈ ਲਿਓ। ਹੁਣ ਤੁਸੀਂ ਸੋਚ ਕੇ ਵੇਖੋ ਯਾਰ ਵੀ ਇੱਕ ਉਹ ਭੈਣ ਹਨਾ, ਮਤਲਬ ਕਿ 9 ਮਹੀਨੇ ਉਹਨੇ ਬੱਚੇ ਨੂੰ ਪੇਟ 'ਚ ਰੱਖਿਆ ਹਨਾ, ਵੀ ਉਹਦਾ ਰੁਤਬਾ ਕਿੱਡਾ। ਫਿਰ ਉਹ ਹੁਣ ਮੰਨ ਲਓ ਵੀ ਇੱਕ ਬੱਚੇ ਨੇ ਜਨਮ ਲਿਆ, ਉਹਨੇ ਕਿੰਨੀਆਂ ਪੀੜਾਂ ਸਹੀਆਂ ਹੋਣੀਆਂ ਵਿਚਾਰੀ ਨੇ।
ਆਪਾਂ ਵੀ ਕਿਸੇ ਦੇ ਪੁੱਤ ਆਂ ਯਾਰ, ਹੈ ਨਾ, ਆਪਣੀ ਵੀ ਮਾਂ ਗੀ, ਫੀਲ ਕਰ ਸਕਦੇ ਹਾਂ ਆਪਾਂ, ਪਰ ਉਹ ਮਹਿਸੂਸ ਨਹੀਂ, ਮਹਿਸੂਸ ਕਰ ਸਕਦੇ ਹਾਂ ਦਰਦ, ਹੈ ਨਾ, ਵੀ ਯਾਰ ਕਿੰਨਾ ਦਰਦ ਹੋਇਆ ਹੋਣਾ। ਤਾਂ ਉਹ ਕਹਿੰਦੀ ਇੱਕ ਚਾਂਸ ਹੋਰ ਲੈ ਲਿਓ ਤੁਸੀਂ। ਦੋ ਕੁੜੀਆਂ ਪਹਿਲਾਂ, ਕਹਿੰਦੀ ਇੱਕ ਪੱਥਰ ਹੋਰ ਜੰਮ ਸੁੱਟਿਆ ਜਦੋਂ, ਤਾਂ ਗਾਹਾਂ ਕਹਿੰਦੀ ਇੱਕ ਚਾਂਸ ਹੋਰ ਲੈ ਲਿਓ। ਤਾਂ ਉਹ ਜਿਹੜੀ ਭੈਣ ਦੀ ਡਿਲੀਵਰੀ ਹੋਈ ਸੀ ਨਾ ਵੀਰੇ, ਮੈਂ ਕੁਦਰਤੀ ਉਹਦੇ ਮੂੰਹ ਕੰਨੀ ਝਾਕਿਆ ਯਾਰ, ਤੇ ਉਹਦੀਆਂ ਅੱਖਾਂ 'ਚੋਂ ਨਾ ਪਾਣੀ ਚੱਲ ਪਿਆ ਬਾਈ। ਆਹ ਮੰਨ ਲਓ ਸਾਈਡਾਂ ਵਾਲੇ ਕੋਇਆਂ 'ਚੋਂ ਪਾਣੀ ਆਉਣ ਲੱਗ ਗਿਆ ਤੇ ਮੇਰੇ ਨਾ ਚਾਹ ਨਹੀਂ ਲੰਘੀ ਵੀਰੇ ਯਾਰ। ਮੈਂ ਸੋਚਿਆ ਯਾਰ, ਮੈਂ ਕਿਹਾ ਵੀ ਹੈ ਨਾ ਵੀ ਉਹਨੂੰ ਇਹ ਨਹੀਂ ਪੁੱਛਿਆ ਗਿਆ ਕਿ ਵੀ ਪੁੱਤ ਤੂੰ ਠੀਕ ਹੈ, ਹੈ ਨਾ, ਜਾਂ ਤੇਰਾ ਆਪਰੇਸ਼ਨ ਹੋਇਆ, ਹੈ ਨਾ, ਵੀ ਤੈਨੂੰ ਕੋਈ ਤਕਲੀਫ ਤਾਂ ਨਹੀਂ, ਜਾਂ ਤੇਰਾ ਕੁਛ ਖਾਣ ਨੂੰ ਜੀ ਕਰਦਾ, ਹੈ ਨਾ। ਹੁਣ ਉਹ ਇੱਕ ਤਾਂ ਮੰਨ ਲਓ ਪਹਿਲਾਂ ਹੀ ਐਡੀ ਦਰਦ ਹੰਢਾ ਕੇ ਉਹ ਮੰਨ ਲਓ ਉਹਦਾ ਪੇਟ ਚੀਰਿਆ ਹੋਇਆ ਭੈਣ ਦਾ, ਹੈ ਨਾ, ਉਹ ਕਿਹੜੇ ਹਾਲਾਤਾਂ 'ਚ ਹੋਊਗੀ ਹਲੇ, ਹੈ ਨਾ। ਤਾਂ ਮੰਨ ਲਓ ਯਾਰ ਇੱਕ ਆਪਾਂ ਡੰਗਰ ਆਪਣੇ ਘਰੇ ਸੂੰਦਾ ਗਾ ਤਾਂ ਆਪਾਂ ਉਹਦੀ ਵੀ ਆਪਾਂ ਕਿੰਨੀ ਕੇਅਰ ਕਰਦੇ ਹਾਂ। ਉਹ ਹੁਣ ਮਤਲਬ ਵਿਚਾਰੀ ਆਪਰੇਟ ਹੋਇਆ ਗਾ, ਟਾਂਕੇ 17 18 ਲੱਗੇ ਨੇ, ਤਾਂ ਉਹਨੂੰ ਕਹਿਣਾ ਕਿ ਵੀ ਇੱਕ ਪੱਥਰ ਜੰਮ ਸੁੱਟਿਆ, ਚੱਲ ਕੋਈ ਨਾ ਹੋਰ ਚਾਂਸ ਲੈ ਲਿਓ। ਉਹਨੂੰ ਇਹ ਨਹੀਂ ਪੁੱਛਿਆ ਉਹਨੇ ਆ ਕੇ ਵੀ ਤੂੰ ਠੀਕ ਹੈ ਜਾਂ ਕੋਈ ਤਾਂ ਦੁਖਦਾ, ਹੈ ਨਾ, ਵੀ ਤੇਰਾ ਕੋਈ ਘਬਰਾਹਟ ਜਾਂ ਕੁਛ ਤੂੰ ਖਾਣਾ ਪੀਣਾ। ਤੇ ਮੈਥੋਂ ਵੀ ਫਿਰ ਰਿਹਾ ਨਹੀਂ ਗਿਆ ਬਾਈ, ਮੇਰੇ ਇੱਕ ਗੱਲ ਆ ਗਈ ਜ਼ੁਬਾਨ ਤੇ। ਮੈਂ ਕਿਹਾ ਵੀ ਮਾਤਾ, ਮੈਨੂੰ ਨਹੀਂ ਪਤਾ ਤੁਸੀਂ ਇਹਨਾਂ ਦੇ ਰਿਸ਼ਤੇ 'ਚ ਕੀ ਲੱਗਦੇ ਹੋ, ਹੈ ਨਾ, ਤੇ ਮੈਨੂੰ ਵੀ ਨਹੀਂ ਪਤਾ ਵੀ ਇਹ ਬੱਚਾ ਮੇਰਾ ਕੀ ਲੱਗਦਾ, ਜਿਹੜੀ ਭੈਣ ਦਾ ਮਤਲਬ ਕੇਸ ਹੋਇਆ ਸੀ, ਹੈ ਨਾ। ਮੈਂ ਕਿਹਾ ਪਰ ਮਾਤਾ ਵੀ ਤੂੰ ਵੀ ਕਿਸੇ ਦੀ ਕੁੜੀ ਆ, ਹੈ ਨਾ, ਤੇਰੇ ਵੀ ਕੁੜੀਆਂ ਹੋਣਗੀਆਂ, ਪੋਤੀਆਂ ਹੋਣਗੀਆਂ, ਗਾਹਾਂ ਦੋਹਤੀਆਂ ਹੋਣਗੀਆਂ, ਵੀ ਤੇਰੇ ਮੂੰਹੋਂ ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਤੇ ਕਹਿੰਦੀ ਕੀ ਗੱਲ ਪੁੱਤ? ਮੈਂ ਕਿਹਾ ਮਾਤਾ ਤੂੰ ਦੇਖ ਵੀ ਤੂੰ ਆਈ ਆ, ਹੈ ਨਾ, ਇਹ ਭੈਣ ਦਾ ਮੰਨ ਲਓ ਕੇਸ ਹੋਇਆ, ਗੁੜੀਆ ਹੋਈ ਆ ਯਾਰ। ਹੁਣ ਹੋ ਸਕਦਾ ਵੀ ਇਹਨੇ ਪੜ੍ਹ ਲਿਖ ਕੇ ਕਿੱਡਾ ਕੁ IPS ਅਫਸਰ ਬਣਨਾ, ਹੈ ਨਾ, ਹੋ ਸਕਦਾ ਕੋਈ ਆਰਮੀ 'ਚ ਸਿਲੈਕਟ ਹੋਵੇ, ਡਾਕਟਰ ਬਣੇ, ਇੰਜੀਨੀਅਰ ਬਣੇ, IPS ਅਫਸਰ। ਤਾਂ ਉਹ ਮੰਨ ਲਓ ਲੇਡੀਜ਼ ਨਾ ਉਹ ਥੋੜ੍ਹੀ ਜਿਹੀ ਐਂ ਸ਼ਰਮ ਜਿਹੀ ਮਹਿਸੂਸ ਕਰ ਗਈ। ਮੈਂ ਕਿਹਾ ਬੀਬੀ ਦੇਖ, ਮੈਂ ਤੈਨੂੰ ਇਹ ਕਹਿਣਾ ਵੀ ਮੈਂ ਕੋਈ ਤੇਰੀ ਇਨਸਲਟ ਨਹੀਂ ਕਰਦਾ, ਹੈ ਨਾ, ਮੇਰੀ ਤੂੰ ਮਾਂ ਦੀ ਉਮਰ ਦੀ ਆ, ਜੇ ਮੇਰੇ ਬਰਾਬਰ ਦੀ ਹੋਏਗੀ ਤਾਂ ਮੈਂ ਕਿਹਾ ਮੇਰੀ ਮਾਂ ਹੋਏਗੀ, ਭੈਣ ਹੋਏਗੀ, ਜੇ ਛੋਟੀ ਹੁੰਦੀ ਤਾਂ ਮੇਰੀ ਧੀ ਹੁੰਦੀ। ਹੁਣ ਤੂੰ ਮੈਥੋਂ ਵੱਡੀ ਆ, ਤੂੰ ਮੇਰੀ ਮਾਂ ਗੀ, ਹੈ ਨਾ। ਤੂੰ ਮੈਂ ਕਿਹਾ ਮਾਤਾ ਸੋਚ ਕੇ ਦੇਖ ਵੀ, ਹੈ ਨਾ, ਤੂੰ ਵੀ ਕਿਸੇ ਟਾਈਮ ਬੱਚੇ ਨੂੰ ਜਨਮ ਦਿੱਤਾ ਹੋਣਾ ਯਾਰ। ਤੂੰ ਇਹ ਕਹਿ ਵੀ ਪੁੱਤ ਕੋਈ ਗੱਲ ਨਹੀਂ, ਸਮਾਂ ਦੀ ਧੀਆਂ ਤਾਂ ਰੱਬ ਕਰਮਾਂ ਵਾਲਿਆਂ ਨੂੰ ਦਿੰਦਾ। ਹੁਣ ਉਹ ਮਾਂ ਹੀ ਉਹ ਮਹਿਸੂਸ ਜਿਹੜਾ ਮੰਨ ਲਓ ਕਰ ਰਹੀ ਸੀ ਵੀ ਮੈਂ ਇੱਕ ਹੋਰ ਕੇਸ ਲੈ ਲਿਓ, ਪੱਥਰ ਜੰਮ ਸੁੱਟਿਆ, ਹੈ ਨਾ। ਤਾਂ ਮੇਰੇ ਇੱਕ ਛੋਟੀ ਜਿਹੀ ਗੱਲ ਦਿਮਾਗ 'ਚ ਆਈ, ਮੈਂ ਤੁਹਾਨੂੰ ਦੱਸਣ ਲੱਗਿਆ। ਵੈਸੇ ਸਾਰੇ ਆਮ ਪਿੰਡਾਂ 'ਚ ਹੀ ਸੁਣਦੀ ਪ੍ਰਚਲਿਤ ਆ ਗੱਲ, ਹਰੇਕ ਦੇ ਸੁਣੀ ਹੋਣੀ ਆ। ਕਹਿੰਦੇ ਨਾ ਕੋਈ ਮਤਲਬ ਬੰਦਾ ਸੀਗਾ ਤੇ ਉਹਦੇ ਬਈ ਪੰਜ ਪਤਾ ਨਹੀਂ ਛੇ ਕੁੜੀਆਂ ਹੋ ਗਈਆਂ।
ਛੇ ਕੁੜੀਆਂ ਹੋਣ ਤੋਂ ਬਾਅਦ ਜਦੋਂ ਮੰਨ ਲਓ ਛੇਵੀਂ ਕੁੜੀ ਨੇ ਜਨਮ ਲਿਆ ਨਾ, ਛੇਵੀਂ ਕੁੜੀ ਦੇ ਜਨਮ ਦੇ ਵੇਲੇ ਤੇ ਉਹ ਜਦੋਂ 2.5-3 ਸਾਲ ਦੀ ਹੋਈ, ਤੁਰਨ ਬੈਠਣ ਲੱਗੀ, ਤਾਂ ਉਹਨੇ ਦਾਰੂ ਪੀ ਲਈ ਬੰਦੇ ਨੇ ਵੀ ਯਾਰ ਮੇਰੇ ਛੇ ਕੁੜੀਆਂ ਹੋ ਗਈਆਂ ਤੇ ਮੈਂ ਇਹਨੂੰ ਦੱਬੂੰਗਾ ਅੱਜ ਸ਼ਾਮ ਨੂੰ। ਵੀਰੇ ਉਹ ਨਾ ਕਹੀ ਚੱਕ ਕੇ ਤੇ ਉਹਨੂੰ ਕੁੜੀ ਨੂੰ ਗੋਦ 'ਚ ਚੱਕ ਕੇ ਲੈ ਗਿਆ। ਦਾਰੂ ਬਹੁਤ ਜ਼ਿਆਦਾ ਪੀਤੀ ਬੰਦੇ ਨੇ, ਨਸ਼ਾ ਕੀਤਾ ਹੋਇਆ ਸੀਗਾ। ਕਹਿੰਦੇ ਵੀ ਉਹਨੇ ਟੋਆ ਪੱਟਣ ਲੱਗ ਗਿਆ ਬਾਈ ਉਹ ਕੁੜੀ ਨੂੰ ਦੱਬਣ ਵਾਸਤੇ। ਤੇ ਜਦੋਂ ਟੋਆ ਪੱਟੀ ਗਿਆ ਤੇ ਕੁੜੀ ਕੋਲੇ ਬੈਠੀ ਸੀ ਤੇ ਕੁੜੀ ਦੇ ਨਾ ਪੈਰ ਤੇ ਮਿੱਟੀ ਪੈ ਜਾ ਕਰੇ। ਜਦੋਂ ਮਿੱਟੀ ਟੋਆ ਪੱਟੇ ਤਾਂ ਉਹ ਕੁੜੀ ਕੋਲੇ ਬੈਠੀ ਸੀ ਤੇ ਉਹਦੇ ਪਿਓ ਦੇ ਪੈਰ ਤੇ ਮਿੱਟੀ ਪੈ ਜਾਂਦੀ ਸੀ। ਤਾਂ ਉਹ ਕੁੜੀ ਕੀ ਕਰਿਆ ਕਰੇ ਨਾ, ਉਹਦੇ ਆਪਦੇ ਪਿਓ ਦੇ ਪੈਰ ਤੋਂ ਮਿੱਟੀ ਲਾਹ ਦਿਆ ਕਰੇ। ਤਿੰਨ ਵਾਰੀ ਦੇਖਿਆ, ਚਾਰ ਵਾਰੀ ਦੇਖਿਆ ਬਾਈ, ਬੰਦੇ ਦਾ ਨਾ ਮਨ ਪਿਘਲ ਗਿਆ ਯਾਰ ਵੀ ਦੇਖੋ ਹਨਾ, ਮੈਂ ਇਹਨੂੰ ਦੱਬਣ ਆਇਆ ਬੱਚੇ ਨੂੰ ਤੇ ਇਹਨੂੰ ਪਤਾ ਨਹੀਂ ਵੀ ਮੇਰੇ ਪੈਰ ਤੇ ਇਹ ਵੀ ਮੈਂ ਦੱਬਣ ਆਇਆ ਤੇ ਮੇਰੇ ਪੈਰ ਤੇ ਮਿੱਟੀ ਨਹੀਂ ਪੈਣ ਪਈ ਇਹ ਜਰਦੀ ਵੀ ਮੇਰੀ ਆਪਦਾ ਖੂਨ ਫੇਰ ਵੀ ਆਪਦਾ ਹੁੰਦਾ। ਤੇ ਕਹਿੰਦੇ ਉਹ ਵਾਪਸ ਚੱਕ ਲਿਆ ਕੁੜੀ ਨੂੰ ਉਹਨੂੰ। ਵੱਡੀ ਹੋ ਕੇ ਪੜ੍ਹ ਲਿਖ ਕੇ ਬਾਈ ਉਹ IPS ਅਫਸਰ ਬਣੀ ਕਹਿੰਦੇ, ਤੇ ਉਹਨੇ ਸਾਰੇ ਪਰਿਵਾਰ ਦੀ ਜ਼ਿੰਦਗੀ ਬਦਲਤੀ। ਤਾਂ ਹੁਣ ਮੈਂ ਉਹ ਜਿਹੜੀ ਗੱਲ ਤੁਹਾਨੂੰ ਦੱਸਣ ਲੱਗਿਆ ਵੀ ਹੁਣ ਉਹ ਬੱਚੇ ਨੇ ਜਨਮ ਲਿਆ ਹਨਾ, ਤਾਂ ਉਹ ਮਾਤਾ ਦੀ ਬੋਲੀ ਵੀ ਯਾਰ ਕਦੇ ਵੀ ਕਿਸੇ ਨੂੰ ਨੈਗੇਟਿਵ ਨਾ ਕਰੋ। ਮੈਂ ਕਹਿੰਦਾ ਵੀ ਧੀ ਤੋਂ ਬਿਨਾਂ ਘਰ ਅਧੂਰਾ। ਦੋ ਬੱਚੇ ਹੋਣ ਹਰੇਕ ਦੇ, ਚਾਹੇ ਉਹ ਮਾਲਕ ਮੁੰਡੇ ਦੇਵੇ, ਚਾਹੇ ਕੁੜੀ ਮੁੰਡਾ ਦੇਵੇ, ਚਾਹੇ ਦੋਨੇ ਕੁੜੀਆਂ ਦੇਵੇ, ਠੀਕ ਹੈ ਜੀ। ਸੋ ਇਹ ਕਿਸੇ ਨੂੰ ਕਦੇ ਮਿਹਣਾ ਨਾ ਮਾਰਿਆ ਕਰੋ ਵੀ ਤੂੰ ਤਾਂ ਪੱਥਰ ਜੰਮ ਸੁੱਟਿਆ। ਜਿਹੜੀਆਂ ਪੱਥਰ ਕਹਿਣ ਵਾਲੀਆਂ ਹੁੰਦੀਆਂ, ਜ਼ਿਆਦਾਤਰ ਉਹ ਲੇਡੀਜ਼ ਹੀ ਲੇਡੀਜ਼ ਦੀ ਦੁਸ਼ਮਣ ਬਣੀ ਹੋਈ ਹੈ, ਜਾਣੀ ਕਿ ਪੰਜਾਬੀ 'ਚ ਕਹਿ ਲਓ ਬੁੜੀ ਹੀ ਬੁੜੀ ਦੀ ਦੁਸ਼ਮਣ ਹੈ, ਠੀਕ ਹੈ ਜੀ। ਤਾਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਸੋ ਬਾਈ ਬੇਨਤੀ ਆ ਹੱਥ ਬੰਨ੍ਹ ਕੇ ਵੀ ਜੇ ਵੀਡੀਓ ਚੰਗੀ ਲੱਗੀ ਨਾ, ਲਾਈਕ ਕਮੈਂਟ ਜ਼ਰੂਰ ਕਰਿਓ ਯਾਰ, ਤੇ ਇੱਕ ਵਾਰੀ ਵੀਡੀਓ ਨੂੰ ਸੁਣਿਓ ਜ਼ਰੂਰ ਪੂਰੀ, ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।